ਠੀਕ ਹੈ, ਜੋ ਅੱਜ ਆਪਣਾ ਟੌਪਿਕ ਕਰਨਾ ਹੈ, ਆਪਾਂ ਕਰਦੇ ਹਾਂ Local variable ਤੇ Global variable, ਦੋਨਾਂ ਦਾ ਡਿਫਰੈਂਸ ਦੇਖਣਾ ਹੈ ਜੋ ਆਪਾਂ ਨੂੰ ਫੰਕਸ਼ਨ 'ਚ ਕਲੀਅਰ ਹੋਣਗੇ। ਫੰਕਸ਼ਨ ਸਭ ਤੋਂ ਉੱਪਰ ਆਪਾਂ ਲਿਖਦੇ ਹਾਂ, ਇਸ ਨੂੰ ਕਹਿੰਦੇ ਆ ਫੰਕਸ਼ਨ ਡੈਕਲੇਰੇਸ਼ਨ ਜਾਂ function prototyping, then function calling, last ਦੇ ਵਿੱਚ ਫੰਕਸ਼ਨ ਡੈਫੀਨੇਸ਼ਨ। ਹੁਣ ਮੇਨ ਦੇ ਵਿੱਚ ਆਪਾਂ ਇੱਕ ਫੰਕਸ਼ਨ, ਇੱਕ ਵੇਰੀਏਬਲ ਬਣਾ ਲਿਆ i is equal to ten। Test function call ਕੀਤਾ ਹੈ, ਠੀਕ ਹੈ। ਕੰਟਰੋਲ ਕਿੱਥੇ ਆ ਗਿਆ? ਇਸ ਜਗ੍ਹਾ ਤੇ। ਇੱਥੇ ਆਪਾਂ ਕੀ ਕੀਤਾ? Printf i, i the value i print ਹੋ ਕੇ ਵਾਪਿਸ ਇੱਥੇ ਗਿਆ, then return zero. ਹੁਣ ਇਸ ਜਗ੍ਹਾ ਤੇ ਆਊਟਪੁੱਟ ਕੀ ਆਣੀ ਚਾਹੀਦੀ ਹੈ? ਹਾਂਜੀ, ਚੈਟ ਦੇ ਵਿੱਚ ਮੈਂਸ਼ਨ ਕਰੋ। ਠੀਕ ਹੈ, ਹਾਂਜੀ, ਬਸ ਲਾਈਕ ਹੁਣ ਜੋ i ਹੈ, i ਜੋ ਵੇਰੀਏਬਲ ਹੈ ਉਹ ਕਿਸ ਫੰਕਸ਼ਨ ਦੇ ਅੰਦਰ ਡਿਕਲੇਅਰ ਹੈ? I ਜੋ ਫੰਕਸ਼ਨ ਹੈ ਉਹ, i ਜੋ ਵੈਲਿਊ ਹੈ ਕਿਸ ਦੇ ਅੰਦਰ ਡਿਕਲੇਅਰ ਹੈ? ਮੇਨ ਦੇ ਅੰਦਰ। ਜੋ i variable ਹੈ, i variable ਇਸ ਫੰਕਸ਼ਨ ਦੇ ਅੰਦਰ ਡਿਕਲੇਅਰ ਨਹੀਂ ਹੈ। This means ਜਿਹੜਾ i ਹੈ ਉਹ ਕੇਵਲ ਇਸ ਜਗ੍ਹਾ ਤੇ ਹੀ ਯੂਜ਼ ਹੋ ਸਕਦਾ ਹੈ। ਜਦੋਂ ਆਪਾਂ ਪ੍ਰੋਗਰਾਮ ਰਨ ਕਰਕੇ ਦੇਖਦੇ ਹਾਂ ਇੱਕ ਵਾਰ, ਠੀਕ ਹੈ, ਇਸ ਜਗ੍ਹਾ ਤੇ ਆਪਣਾ ਕੀ ਐਰਰ ਆਊਗਾ? ਅਗਰ ਆਪਾਂ ਦੇਖੀਏ, I was not declared in this scope, ਮਤਲਬ I is an undefined symbol, ਵੀ ਜਿਹੜਾ i ਹੈ ਉਹ ਆਪਾਂ ਡਿਫਾਈਨ ਹੀ ਨਹੀਂ ਕੀਤਾ ਹੋਇਆ ਇਸ ਜਗ੍ਹਾ ਤੇ। ਇਸ ਟੈਸਟ ਫੰਕਸ਼ਨ ਦੇ ਵਿੱਚ i ਜੋ ਹੈ ਉਹ ਡਿਫਾਈਨ ਨਹੀਂ ਹੈ, ਇਸ ਕਰਕੇ ਉਹ ਕੀ ਆ ਗਿਆ? ਐਰਰ ਆ ਗਿਆ, ਕਿਉਂਕਿ i ਕਿਸ ਦੇ ਅੰਦਰ ਬਣਿਆ ਹੋਇਆ? ਇਕੱਲਾ ਮੇਨ ਦੇ ਅੰਦਰ ਬਣਿਆ ਹੋਇਆ ਤੇ ਉਹ ਮੇਨ ਦੇ ਅੰਦਰ ਹੀ ਯੂਜ਼ ਹੋ ਸਕਦਾ ਹੈ। ਜਦੋਂ ਆਪਾਂ ਇਸ ਜਗ੍ਹਾ ਡਿਕਲੇਅਰ ਕਰਨਾ, ਅਗਰ ਮੈਂ i the i int i printf i, ਹੁਣ i Ki value print ਹੋਊਗੀ ਆਪਣੀ? ਦਸ ਜਾਂ ਕੁਝ ਹੋਰ ਵੈਲਿਊ ਪ੍ਰਿੰਟ ਹੋਊਗੀ। ਹੁਣ ਮੈਂ ਡਿਕਲੇਅਰ ਕਰਦਾ, ਜੋ ਐਰਰ ਆ ਰਿਹਾ ਸੀ ਆਪਣਾ ਵੀ i the value ਕੀ ਹੈ ਆਪਣੀ, i the value ਆਪਾਂ ਇਸ ਜਗ੍ਹਾ ਅਨਡਿਫਾਈਨਡ ਸਿੰਬਲ ਆ ਰਿਹਾ ਸੀ, ਆਪਾਂ ਡਿਫਾਈਨ ਕਰਤਾ ਹੈ, ਹੁਣ printf i ਕਰਤਾ ਹੈ। ਚਲੋ ਇੱਕ ਵਾਰ ਪ੍ਰਿੰਟ ਕਰਕੇ ਦੇਖਦੇ ਹਾਂ ਆਪਾਂ। ਹੁਣ ਇਹ ਚੀਜ਼ ਵੀ ਦੇਖਣ ਵਾਲੀ ਹੈ। ਹੁਣ i the value ਜਦੋਂ ਆਪਾਂ ਪ੍ਰਿੰਟ ਕੀਤੀ, ਇੱਥੇ ਕੀ ਆ ਗਈ? ਕੋਈ ਵੈਲਿਊ ਆ ਗਈ sixty four lakh twenty two thousand two hundred eighty। ਇਸ ਨੂੰ ਬੋਲਦੇ ਆ ਗਾਰਬੇਜ ਵੈਲਿਊ। ਗਾਰਬੇਜ ਵੈਲਿਊ ਮਤਲਬ ਫਾਲਤੂ ਵੈਲਿਊ, ਯਾਨੀ ਕਿ ਵੇਸਟ ਵੈਲਿਊ। ਜੋ C C plus plus ਹੈ ਉਸ ਦੇ ਵਿੱਚ ਅਗਰ ਆਪਾਂ ਵੈਲਿਊ ਨੂੰ ਇਨੀਸ਼ੀਅਲਾਈਜ਼ ਨਹੀਂ ਕਰਦੇ ਤਾਂ ਉਹ ਵੈਲਿਊ ਕੀ ਰਹਿੰਦੀ ਹੈ? ਉਸ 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 ਦੇ ਵਿੱਚ, ਉਸ ਵੇਰੀਏਬਲ 'ਚ ਕਿਹੜੀ ਵੈਲਿਊ ਹੁੰਦੀ ਹੈ? ਵੇਸਟ ਵੈਲਿਊ ਹੁੰਦੀ ਹੈ। ਉਸ ਨੂੰ ਵਰਡ ਆਪਾਂ ਕੀ ਯੂਜ਼ ਕਰਦੇ ਹਾਂ? Garbage value. ਹੁਣ i ਇਸ ਫੰਕਸ਼ਨ ਦੇ ਵਿੱਚ ਵੀ ਡਿਕਲੇਅਰ ਹੈ, ਇਸ ਫੰਕਸ਼ਨ 'ਚ ਤਾਂ i the value ਦਸ ਹੈ। ਇਸ ਫੰਕਸ਼ਨ 'ਚ ਵੀ i declare ਤਾਂ ਹੈ, ਪਰ ਆਪਾਂ ਉਹਦੀ ਕੋਈ ਵੈਲਿਊ ਸੈੱਟ ਨਹੀਂ ਕੀਤੀ।
ਠੀਕ ਹੈ ਨਾ? ਹੁਣ ਜਦੋਂ ਆਪਾਂ ਆਈ ਪ੍ਰਿੰਟ ਕਰਾਂਗੇ, ਉਹਨੇ ਕੋਈ ਵੀ ਵੈਲਿਊ ਪ੍ਰਿੰਟ ਕਰ ਦੇਣੀ ਹੈ, ਗਾਰਬੇਜ ਵੈਲਿਊ। ਹੁਣ ਇਹ ਚੀਜ਼ ਜੋ ਆਪਾਂ ਪਹਿਲਾਂ ਫਿਲਹਾਲ ਇੱਥੇ ਦੇਖੀਏ, ਜਦੋਂ ਨਹੀਂ ਡਿਕਲੇਅਰ ਕੀਤਾ ਸੀ ਤਾਂ ਉਸਨੇ ਐਰਰ ਦੇਤਾ ਸੀ, I is undefined symbol, ਕਿਉਂਕਿ ਆਈ ਕੀ ਹੈ? Local variable ਹੈ। ਕਿਸ ਦਾ Local variable ਹੈ? ਮੇਨ ਫੰਕਸ਼ਨ ਦਾ, ਠੀਕ ਹੈ। ਮੇਨ ਫੰਕਸ਼ਨ ਦਾ ਉਹ ਕੀ ਹੈ? Local variable ਹੈ, ਤਾਂ ਕੇਵਲ ਮੇਨ ਦੇ ਵਿੱਚ ਹੀ ਯੂਜ਼ ਹੋ ਸਕਦਾ ਹੈ। ਚਲੋ, I think clear ਹੈ। ਹੁਣ ਆਈ ਆਈ ਕੀ ਹੈ ਆਪਣਾ? Local variable. ਪਰ ਅਗਰ ਆਪਾਂ ਚਾਹੁੰਦੇ ਹਾਂ ਵੀ ਆਈ ਨੂੰ ਯੂਜ਼ ਕਰਨਾ ਮੈਂ ਇੱਕ ਤੋਂ ਜ਼ਿਆਦਾ ਫੰਕਸ਼ਨ ਦੇ ਵਿੱਚ, ਤਾਂ ਇੱਥੋਂ ਚੱਕ ਕੇ ਆਈ ਮੈਂ ਬਾਹਰ ਡਿਕਲੇਅਰ ਕਰਤਾ ਮੇਨ ਤੋਂ ਬਾਹਰ। ਹੁਣ ਆਈ ਕੀ ਬਣ ਗਿਆ? ਗਲੋਬਲ। ਆਈ ਕੀ ਬਣ ਗਿਆ? ਗਲੋਬਲ, ਮਤਲਬ ਉਹ ਸਾਰੇ ਕਿਤੇ ਚੱਲ ਸਕਦਾ। ਜਦੋਂ ਮੈਂ ਟੈਸਟ ਲਿਖਿਆ, ਕੰਟਰੋਲ ਇੱਥੇ ਗਿਆ, ਆਈ ਦੀ ਵੈਲਿਊ ਕੀ ਪ੍ਰਿੰਟ ਹੋ ਗਈ? ਦਸ। ਹੁਣ ਦੱਸੋ, ਹੁਣ ਦਸ ਪ੍ਰਿੰਟ ਹੋਊਗੀ? ਯੈਸ, ਹਾਂਜੀ, ਹੁਣ ਇਸ ਦੀ ਵੈਲਿਊ ਦਸ ਪ੍ਰਿੰਟ ਹੋਊਗੀ। ਕਿਉਂ ਹੋਊਗੀ? ਕਿਉਂਕਿ ਆਈ ਕੀ ਹੈ? ਗਲੋਬਲ ਵੇਰੀਏਬਲ ਹੈ। ਗਲੋਬਲ ਦਾ ਮਤਲਬ ਕੀ ਹੈ? ਉਹ ਸਾਰੇ ਕਿਤੇ ਚੱਲ ਸਕਦਾ ਹੈ। ਲਾਈਕ ਮੈਂ ਇੱਥੇ ਲਿਖਦਾ ਪ੍ਰਿੰਟਫ, ਮੇਨ ਦੇ ਵਿੱਚ ਹੈ, ਪਰਸੈਂਟ ਡੀ ਕੋਮਾ ਆਈ। ਹੁਣ ਇਹ ਧਿਆਨ ਨਾਲ ਦੇਖਿਓ ਇੱਕ ਮਿੰਟ। ਇਹ ਆਪਣਾ ਹੈ ਟੈਸਟ ਦੇ ਵਿੱਚ, ਇੱਥੇ ਮੈਂ ਲਿਖਤਾ i is equal to twenty, test two is equal to percent d comma i, main two, main one। ਧਿਆਨ ਨਾਲ ਸਮਝਦੇ ਆਪਾਂ ਪ੍ਰੋਗਰਾਮ। ਹਾਂਜੀ, ਅਗਰ ਆਪਾਂ ਤੁਸ਼ਾਰ, ਅਗਰ ਆਪਾਂ ਕੋਈ ਵੀ ਇਨੀਸ਼ੀਅਲਾਈਜ਼ ਨਹੀਂ ਕੀਤਾ ਤਾਂ ਫਿਰ ਉਹ ਗਾਰਬੇਜ ਵੈਲਿਊ ਦੇ ਅਕੋਰਡਿੰਗ ਹੀ ਚੱਲਦਾ ਹੈ। ਜੇ ਇਫ ਦੇ ਵਿੱਚ ਯੂਜ਼ ਕਰਦੇ ਹੋ, ਜ਼ੀਰੋ ਵਨ ਰਿਟਰਨ ਕਰਦਾ। ਹੁਣ ਆਪਾਂ ਲਿਖਿਆ ਮੇਨ, ਮੇਨ ਦੇ ਵਿੱਚ ਸਭ ਤੋਂ ਪਹਿਲਾਂ ਕੀ ਆਈ ਦੀ ਵੈਲਿਊ ਕਿੰਨੀ ਹੈ? ਦਸ। ਇੱਥੇ ਕੀ ਪ੍ਰਿੰਟ ਹੋ ਜਾਊਗਾ ਆਪਣਾ? ਦਸ ਪ੍ਰਿੰਟ ਹੋ ਗਿਆ, ਠੀਕ ਹੈ। ਕੀ ਲਿਖਿਆ ਗਿਆ? Main one is equal to ten। ਫਿਰ ਆਪਣਾ ਕੰਟਰੋਲ ਕਿੱਥੇ ਚਲ ਗਿਆ? ਟੈਸਟ ਦੇ ਵਿੱਚ। ਇਹ ਫਸਟ ਲਾਈਨ ਹੈ ਆਪਣੀ। ਫਿਰ ਟੈਸਟ ਦੇ ਵਿੱਚ, ਟੈਸਟ ਦੇ ਵਿੱਚ ਇੱਥੇ ਆ ਗਿਆ। ਇੱਥੇ ਕੀ ਪ੍ਰਿੰਟ ਹੋ ਗਿਆ ਸੈਕਿੰਡ ਲਾਈਨ ਦੇ ਵਿੱਚ? Test one is equal to ten, ਕਿਉਂਕਿ i the value ਦਸ ਹੈ। ਹੁਣ i ਦੀ ਵੈਲਿਊ ਕਿੰਨੀ ਹੋ ਗਈ? ਵੀਹ। ਅਗਲੀ ਲਾਈਨ 'ਚ ਕੀ ਹੈ? ਟੈਸਟ two. Next line ਜਿਹੜੀ ਥਰਡ ਲਾਈਨ ਆਪਣੀ ਕੀ ਪ੍ਰਿੰਟ ਹੋ ਗਈ? Test two is equal to twenty. ਹੁਣ ਇੱਥੋਂ ਕੰਟਰੋਲ ਵਾਪਿਸ ਕਿੱਥੇ ਚਲ ਗਿਆ? ਇਸ ਪੁਆਇੰਟ ਤੇ। ਤੁਹਾਨੂੰ ਦੱਸਿਆ ਸੀ ਜਿੱਥੋਂ ਥੱਲੇ ਆਂਦਾ। ਹੁਣ ਇਸ ਜਗ੍ਹਾ ਤੇ ਕੀ ਪ੍ਰਿੰਟ ਹੋਊਗਾ? ਐਨੀ ਗੈਸ? ਫੋਰਥ ਲਾਈਨ ਦੇ ਵਿੱਚ ਕੀ ਪ੍ਰਿੰਟ ਹੋਊਗਾ? ਦਸ ਕੇ ਵੀਹ? ਹਾਂਜੀ, ਕੁਝ ਹੋਰ ਗੈਸਿਸ, ਕੁਝ ਹੋਰ ਬਾਕੀ ਸਟੂਡੈਂਟਸ? ਇੱਥੇ ਪ੍ਰਿੰਟ ਹੋਊਗਾ ਵੀਹ, ਕਿਉਂਕਿ ਇੱਕੋ ਹੀ ਵੇਰੀਏਬਲ ਹੈ, ਗਲੋਬਲ ਵੇਰੀਏਬਲ ਹੈ, ਉਹੀ ਚੇਂਜ ਹੋ ਰਿਹਾ। ਪਹਿਲਾਂ i ਦੀ ਵੈਲਿਊ ਕਿੰਨੀ ਸੀ? ਦਸ। ਇੱਥੇ ਦਸ ਪ੍ਰਿੰਟ ਹੋ ਗਿਆ। ਹੁਣ ਥੱਲੇ ਚੱਲ ਗਏ, i the value ਦਸ ਪ੍ਰਿੰਟ ਹੋ ਗਈ। ਅਗਲੀ ਲਾਈਨ 'ਚ i the value ਵੀਹ ਹੋ ਗਈ। ਮਤਲਬ ਸਾਰੇ ਕਿਤੇ ਹੀ ਵੀਹ ਹੋ ਗਈ, ਕਿਉਂਕਿ ਗਲੋਬਲ ਵੇਰੀਏਬਲ ਹੈ। ਗਲੋਬਲ ਵੇਰੀਏਬਲ ਦਾ ਇਹੀ ਮਤਲਬ ਹੈ ਵੀ ਇੱਕ ਚੋਂ ਇੱਕ ਤੋਂ ਜ਼ਿਆਦਾ ਜਗ੍ਹਾ ਤੇ ਆਪਾਂ ਉਹਨੂੰ ਅਸੈਸ ਵੀ ਕਰ ਸਕਦੇ ਹਾਂ ਤੇ ਉਹਨੂੰ ਆਪਾਂ ਯੂਜ਼ ਵੀ ਕਰ ਸਕਦੇ ਹਾਂ। ਜਦੋਂ ਆਪਾਂ ਹੁਣ ਪ੍ਰੋਗਰਾਮ ਆਪਾਂ ਆਊਟਪੁੱਟ ਦੱਸਾਂ ਦੇਖਾਂਗੇ ਤਾਂ ਪਹਿਲਾਂ ਕੀ ਆ ਗਈ? ਦਸ, ਦਸ, then test to ਚ ਵੀਹ ਤੇ ਮੇਨ ਟੂ ਦੇ ਵਿੱਚ ਵੀ ਕੀ ਹੈ? ਵੀਹ ਹੈ। ਠੀਕ ਹੈ, ਇਹ ਆਪਣੇ Local, ਇਹ ਕਿਹੜਾ ਬਣ ਗਿਆ ਹੁਣ ਆਪਣਾ ਗਲੋਬਲ ਵੇਰੀਏਬਲ। ਅਗਰ ਮੈਂ ਵੇਰੀਏਬਲ ਇਹ ਇਸ ਦੇ ਅੰਦਰ ਲਿਖਦਾ, ਠੀਕ ਹੈ, ਫਿਰ ਰਨ ਕਰਦਾ, ਫਿਰ ਆਪਣਾ ਕੀ ਆਣਾ ਸੀ? ਐਰਰ ਆਣਾ ਸੀ। ਐਰਰ ਕੀ ਆਣਾ ਸੀ ਆਪਣਾ? ਜਿਹੜਾ ਐਰਰ ਆਣਾ ਸੀ, I was not declared in this scope. ਠੀਕ ਹੈ, ਟਰਬੋ ਸੀ ਚ ਆ ਜਾਂਦਾ i i is an undefined symbol. ਫਿਰ ਠੀਕ ਹੈ, ਆਈ ਜਿਹੜਾ ਆਪਾਂ ਡਿਫਾਈਨ ਨਹੀਂ ਕੀਤਾ ਹੋਇਆ, ਡਿਕਲੇਅਰ ਨਹੀਂ ਕੀਤਾ ਹੋਇਆ। ਤੇ ਜਿਹੜਾ ਇਹ ਹੈ, ਇਹ ਕੀ ਹੈ? Local ਟੂ ਮੇਨ, ਮਤਲਬ ਕੱਲਾ ਮੇਨ ਦੇ ਅੰਦਰ ਅੰਦਰ ਹੀ ਵਰਤਿਆ ਜਾ ਸਕਦਾ ਹੈ। ਜਦੋਂ ਮੈਂ ਇਸ ਨੂੰ ਉੱਪਰ ਲਿਖਤਾ ਹੈ i is equal to ten, ਹੁਣ ਕੀ ਬਣ ਗਿਆ? ਇਹ ਗਲੋਬਲ। ਹੁਣ ਇਹਦਾ ਮਤਲਬ ਇਹ ਸਾਰੇ ਫੰਕਸ਼ਨਾਂ 'ਚ ਚੱਲ ਸਕਦਾ। ਠੀਕ ਹੈ, ਚੈਟ ਦੇ ਵਿੱਚ ਦੱਸੋ ਇਹ ਚੀਜ਼ ਕਲੀਅਰ ਹੋ ਗਈ? ਫਿਰ ਆਪਾਂ ਥੋੜਾ ਜਿਹਾ ਇਸ ਦੇ ਵਿੱਚ ਇੱਕ ਪੁਆਇੰਟ ਹੋਰ ਐਡ ਕਰੀਏ। ਹਾਂਜੀ, ਗਲੋਬਲ ਵੇਰੀਏਬਲ ਤੇ Local ਵੇਰੀਏਬਲ। ਠੀਕ ਹੈ, ਤਿਹੱਤਰ ਸਟੂਡੈਂਟਸ ਹੈ ਤੁਸੀਂ ਸਾਰੇ। ਇੱਕ ਵਾਰ ਫੇਰ ਰਨ ਕਰਨਾ ਹੈ ਪ੍ਰੋਗਰਾਮ, ਰਨ ਕਰਕੇ ਦੇਖਦੇ ਹਾਂ। ਬਿਲਡ ਐਂਡ ਰਨ। ਠੀਕ ਹੈ, ਆਨਸਰ ਕੀ ਆ ਗਿਆ? ਪਹਿਲਾਂ ਮੇਨ ਦਾ ਦਸ, ਫਿਰ ਟੈਸਟ ਫੰਕਸ਼ਨ ਚੱਲ ਗਿਆ, ਫਿਰ ਟੈਸਟ ਦਾ ਦਸ, ਫਿਰ i the value ਵੀਹ ਕਰਤੀ ਸੀ, ਫਿਰ ਟੈਸਟ ਟੂ ਚ ਵੀਹ, ਫਿਰ ਵਾਪਿਸ ਆ ਗਈ ਮੇਨ ਚ, ਫਿਰ ਮੇਨ ਦੀ ਵੈਲਿਊ ਵੀਹ। ਠੀਕ ਹੈ, ਇਹ ਮੈਂ ਵੀਡੀਓ ਅਪਲੋਡ ਕਰ ਦੂੰਗਾ। Sir, but i is equal to twenty is inside test and it closes after the last call. ਬਿਲਕੁਲ, ਤੁਹਾਨੂੰ ਉਹੀ ਮੈਂ ਕਹਿ ਰਿਹਾ, ਤੁਹਾਨੂੰ ਸ਼ਾਇਦ ਇੱਥੇ ਲੱਗਦਾ ਹੋਣਾ ਵੀ i the value ਦਸ ਪ੍ਰਿੰਟ ਹੋਊਗੀ, ਹੈ ਨਾ? ਇੱਥੇ i ਜਿਹੜਾ ਹੈ ਗਲੋਬਲ ਹੈ, ਇਹੀ i ਦੀ ਗੱਲ ਹੀ ਚੱਲ ਰਹੀ ਹੈ।
ਇੱਕੋ ਹੀ ਆਈ ਹੈ। ਹੁਣ ਇੱਕ ਗਲਾਸ ਹੈ, ਇੱਕ ਗਲਾਸ 'ਚ ਆਪਾਂ ਇੱਥੇ ਪਾਣੀ ਪਾਤਾ, ਠੀਕ ਹੈ, ਉਹ ਗਲਾਸ ਸਾਰਿਆਂ ਨੇ ਵਰਤਣਾ। ਇੱਥੇ ਉਹਨੇ ਪਾਣੀ ਵਰਤ ਲਿਆ, ਆਪਾਂ ਇੱਥੇ ਚੱਲ ਗਏ, ਇੱਥੇ ਹੈ, ਫਿਰ ਆਈ ਦੀ 'ਚ ਗਲ ਪਾਣੀ ਹੋਈ ਹੈ, ਪਾਣੀ ਵਰਤ ਲਿਆ। ਹੁਣ ਉਸ ਗਲਾਸ, ਉਹੀ ਗਲਾਸ ਹੈ, ਇੱਕੋ ਗਲਾਸ ਹੈ, ਉਹਦੇ 'ਚ ਮੈਂ ਹੁਣ ਪਾਣੀ ਦੀ ਜਗ੍ਹਾ ਦੁੱਧ ਪਾਤਾ, ਠੀਕ ਹੈ, ਪਾਣੀ ਤਾਂ ਨਿਕਲ ਗਿਆ ਨਾ ਵਿੱਚੋਂ। ਹੁਣ ਇੱਥੇ ਜਦੋਂ ਵਰਤਾਂਗੇ ਤਾਂ ਦੁੱਧ ਆ ਗਿਆ। ਇਸ ਤੋਂ ਬਾਅਦ ਜਦੋਂ ਅਗਲੀ ਲਾਈਨ 'ਚ ਵੀ ਪ੍ਰਿੰਟ ਕਰਾਂਗੇ ਤਾਂ ਗਲਾਸ ਤਾਂ ਉਹੀ ਹੈ ਨਾ, ਉਸ ਦੇ ਵਿੱਚ ਉਹੀ ਚੀਜ਼ ਪਈ ਆ, ਦੁੱਧ ਹੀ ਪਿਆ, ਠੀਕ ਹੈ ਨਾ। ਅਗਰ ਵੇਰੀਏਬਲ ਅਲੱਗ-ਅਲੱਗ ਹੁੰਦੇ ਫਿਰ ਗੱਲ ਹੋਰ ਸੀ। ਹੁਣ ਇੱਕੋ ਹੀ ਚੀਜ਼ ਹੈ, ਇੱਕੋ ਹੀ ਗਲਾਸ ਹੈ, ਇੱਕੋ ਹੀ ਮੈਮਰੀ ਹੈ, ਇੱਕੋ ਹੀ ਵੇਰੀਏਬਲ, ਠੀਕ ਹੈ। ਇਸ ਨੂੰ ਥੋੜ੍ਹਾ ਜਿਹਾ ਹੋਰ ਕਲੀਅਰ ਕਰਾਂਗੇ ਆਪਾਂ ਪੁਆਇੰਟਰਸ ਦੇ ਵਿੱਚ। ਹਾਂਜੀ ਅਦਿੱਤਿਆ, ਤੁਹਾਨੂੰ ਕੀ ਕਨਫਿਊਜ਼ਨ ਹੋ ਰਹੀ ਹੈ? ਇਹੀ ਹੋ ਰਹੀ ਹੈ ਵੀ ਇੱਥੇ ਦਸ ਆਉਣਾ ਚਾਹੀਦਾ ਸੀ। ਹੂੰ ਠੀਕ ਹੈ, ਬਟ ਉਹੀ ਜਿਵੇਂ ਤੁਸੀਂ ਉਹੀ ਯਾਦ ਰੱਖਣਾ ਵੀ ਇੱਕੋ ਹੀ ਆਪਣੇ ਕੋਲ ਵੇਰੀਏਬਲ ਹੈ, ਇੱਕੋ ਗਲਾਸ ਦੀ ਐਗਜ਼ਾਮਪਲ ਯਾਦ ਰੱਖਣੀ ਹੈ ਵੀ ਉਹਨੂੰ ਆਪਾਂ ਚੇਂਜ ਕਰਤਾ, ਠੀਕ ਹੈ। ਜੇ ਮੈਂ ਇੱਥੇ ਇੱਕ ਇੰਟ ਹੋਰ ਲਿਖ, ਆਈ ਹੋਰ ਲਿਖ ਲਾਂ, ਠੀਕ ਹੈ, ਫਿਰ ਉਹ ਅਲੱਗ-ਅਲੱਗ ਬਣਨਗੇ। ਹੁਣ ਮੈਂ ਇੱਕ ਚੀਜ਼ ਹੋਰ ਐਕਸਪਲੇਨ ਕਰਦਾ, ਹੋਰ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗੂਗਾ program. Int i equal to thirty. ਹੁਣ ਦੇਖੋ ਇਹ ਚੀਜ਼, int i is equal to thirty, ਮੈਂ ਹੀ ਐਕਸਪਲੇਨ ਕਰਦਾ। I the value ਕਿੰਨੀ ਹੈ? ਥਰਟੀ। ਦੋ ਆਈ ਹੈ ਹੁਣ, ਇੱਕ ਗਲੋਬਲ ਇੱਕ Local, ਠੀਕ ਹੈ। ਗਲੋਬਲ ਮਤਲਬ ਜਿਹੜੀ ਗਲੋਬਲ ਵੈਲਿਊ ਹੈ, ਠੀਕ ਹੈ, ਜਿਵੇਂ ਆਪਾਂ ਕਹੀਏ ਬੱਬੂ ਮਾਨ ਹੈ, ਠੀਕ ਹੈ, ਸਿੰਗਰ ਆ, ਸਾਰਿਆਂ ਨੂੰ ਪਤਾ ਆਪਾਂ ਨੂੰ, ਹੈ ਨਾ। ਉਹ ਉਹ ਆਪਣੇ ਆਪਣੇ ਘਰ 'ਚ ਵੀ ਬੱਬੂ ਮਾਨ ਉਹੀ ਹੈ, ਨਾਲ ਵਾਲਿਆਂ ਦੇ ਘਰ 'ਚ ਵੀ ਬੱਬੂ ਮਾਨ ਨੂੰ ਜਾਣਦੇ, ਉਸ ਤੋਂ ਨਾਲ ਵਾਲਿਆਂ ਨੂੰ ਵੀ ਜਾਣਦੇ ਆ ਬੱਬੂ ਮਾਨ, ਠੀਕ ਹੈ। ਹੁਣ ਇਹ ਇੱਥੇ ਤੱਕ ਠੀਕ ਹੈ, ਕਲੀਅਰ ਹੈ ਵੀ ਜਦੋਂ ਆਈ ਦੀ ਗੱਲ ਹੋ ਰਹੀ ਹੈ, ਇਸ ਆਈ ਦੀ ਗੱਲ ਹੋ ਰਹੀ ਹੈ ਗਲੋਬਲ ਆਈ ਦੀ, ਧਿਆਨ ਨਾਲ ਸਮਝਿਓ ਇਹ ਗੱਲ। ਪਰ ਜਦੋਂ ਮੈਂ ਮੇਨ ਦੇ ਵਿੱਚ ਇੱਕ ਹੋਰ ਆਈ ਬਣਾਤਾ, ਮੇਨ ਦੇ ਵਿੱਚ ਮੈਂ ਇੱਕ ਹੋਰ ਆਈ ਬਣਾਤਾ, ਆਈ ਨਾਮ ਦਾ ਵੇਰੀਏਬਲ। ਹੁਣ ਜਿਹੜਾ ਮੇਨ ਹੈ, ਇੱਕ ਇਹ ਹੈ, ਇੱਕ ਟੈਸਟ ਹੈ। ਜਿਵੇਂ ਮੈਂ ਐਗਜ਼ਾਮਪਲ ਲਈ ਇੱਕ ਫੇਮਸ ਬੰਦਾ ਹੈ ਕੋਈ, ਜਿਵੇਂ ਬੱਬੂ ਮਾਨ, ਉਹ ਤਾਂ ਦੋਨਾਂ 'ਚ ਜਦੋਂ ਆਪਾਂ ਇੱਕ ਜਗ੍ਹਾ 'ਤੇ ਇੱਕੋ ਹੀ ਨਾਮ ਹੈ, ਇੱਕੋ ਬੰਦੇ ਦਾ ਨਾਮ ਹੈ, ਉਦੋਂ ਤੱਕ ਤਾਂ ਠੀਕ ਹੈ। ਜਦੋਂ ਸਪੋਜ਼ ਕਿਸੇ ਦੇ ਘਰ ਦੇ ਵਿੱਚ ਵੀ ਕਿਸੇ ਦਾ ਨਾਮ ਬੱਬੂ ਹੋਵੇ ਜਾਂ ਬੱਬੂ ਮਾਨ ਹੋਵੇ, ਠੀਕ ਹੈ, ਤਾਂ ਬਾਈ ਡਿਫਾਲਟ ਜਦੋਂ ਉਹ ਘਰ ਦੇ ਬੰਦੇ ਬੱਬੂ ਮਾਨ ਨੂੰ ਬੁਲਾਊਗੇ ਤਾਂ ਕਿਹਨੂੰ ਬੁਲਾਊਗੇ, ਕਿਹਦੀ ਗੱਲ ਕਰਦੇ ਹੋਊਗੇ, Local ਦੀ ਕਿ ਗਲੋਬਲ ਦੀ?
ਹਾਂਜੀ, Local ਦੀ, ਬਿਲਕੁਲ ਬਿਲਕੁਲ ਸਹੀ। ਹੁਣ ਇਸ ਜਗ੍ਹਾ ਤੇ ਜਿਹੜਾ ਆਈ ਹੈ, ਇਹ ਆਈ ਹੈ ਤੇ ਇਹ ਆਈ ਹੈ, ਇਹ ਕਿਹੜਾ ਆਈ ਹੈ? ਆਈ ਥਰਟੀ ਵਾਲਾ। ਤੇ ਇਹ ਆਈ ਕਿਹੜਾ ਆ? ਆਈ ਉੱਪਰ ਵਾਲਾ, ਗਲੋਬਲ ਵਾਲਾ। ਹੁਣ ਮੇਰੇ ਅਕੋਰਡਿੰਗ ਇੱਥੇ ਆਨਸਰ ਕੀ ਆਉਣਾ ਚਾਹੀਦਾ? ਹਾਂਜੀ, ਮੇਨ ਵਨ ਤੇ ਕੀ ਆਊਗਾ? ਥਰਟੀ, ਬਿਲਕੁਲ ਥਰਟੀ, ਕਿਉਂਕਿ Local ਦੀ ਗੱਲ ਹੋ ਰਹੀ ਹੈ। ਕਿਉਂਕਿ ਬਾਈ ਗੱਲ ਕੀ ਹੋ ਰਹੀ ਹੈ, ਮਤਲਬ ਬਾਈ ਡਿਫਾਲਟ ਪ੍ਰੈਫਰੈਂਸ ਕਿਹਨੂੰ ਮਿਲਦੀ ਹੈ? Local ਨੂੰ, ਇਹ ਯਾਦ ਰੱਖਣਾ। ਟੈਸਟ ਤੇ ਚੱਲ ਗਏ, ਇੱਥੇ ਆਈ ਦੀ ਵੈਲਿਊ ਕੀ ਪ੍ਰਿੰਟ ਹੋਊਗੀ? ਦਸ। ਹਾਂਜੀ, ਇੱਥੇ ਦਸ ਹੋਊਗੀ ਪ੍ਰਭ ਪ੍ਰਬਲੀਨ, ਹੈ ਨਾ? ਤੇ ਆਈ ਦੀ ਵੈਲਿਊ ਹੁਣ ਵੀਹ ਹੋ ਗਈ, ਇੱਥੇ ਕੀ ਪ੍ਰਿੰਟ ਹੋਊਗੀ? ਵੀਹ, ਬਿਲਕੁਲ, ਕਿਉਂਕਿ ਇੱਥੇ ਗੱਲ ਕਿਹਦੀ ਚੱਲ ਰਹੀ ਹੈ? ਗਲੋਬਲ ਦੀ। ਜਦੋਂ ਵਾਪਿਸ ਉੱਤੇ ਗਏ, ਹੁਣ ਇੱਥੇ ਕੀ ਪ੍ਰਿੰਟ ਹੋਊਗਾ? ਮੇਨ ਟੂ ਦੇ ਵਿੱਚ, ਮੇਨ ਟੂ ਚ ਪ੍ਰਿੰਟ ਹੋਊਗਾ ਥਰਟੀ। ਵੀਹ ਕਿਉਂ ਪ੍ਰਿੰਟ ਹੋਊਗਾ ਦਿੱਤੇ ਇੱਥੇ? ਹੁਣ ਥਰਟੀ ਪ੍ਰਿੰਟ ਹੋਊਗਾ, ਕਿਉਂ? ਕਿਉਂਕਿ ਉਹਨੇ ਤਾਂ Local ਨੂੰ ਦੇਖਣਾ, ਉਸ 'ਚ ਤਾਂ ਇਕੱਲਾ Local ਹੀ ਹੈ। ਇੱਥੇ ਪ੍ਰਿੰਟ ਹੋਣਾ ਚਾਹੀਦਾ ਥਰਟੀ। ਆਪਾਂ ਰਨ ਕਰਕੇ ਦੇਖਦੇ ਹਾਂ ਪ੍ਰੋਗਰਾਮ ਨੂੰ। ਥਰਟੀ ਮੇਨ ਦੇ ਵਿੱਚ, ਫਿਰ ਦਸ, ਫਿਰ ਵੀਹ ਮੇਨ ਦੇ ਵਿੱਚ ਥਰਟੀ, ਕਿਉਂਕਿ ਮੇਨ ਦੇ ਵਿੱਚ ਕਿਹਨੂੰ ਕੰਸੀਡਰ ਕੀਤਾ ਜਾ ਰਿਹਾ ਹਮੇਸ਼ਾ? Local ਨੂੰ। ਕੰਸੀਡਰ ਮਤਲਬ ਪ੍ਰੈਫਰੈਂਸ ਤੁਸੀਂ ਯਾਦ ਰੱਖਣਾ। ਜਿਵੇਂ ਆਪਾਂ ਐਗਜ਼ਾਮਪਲ ਲਈ ਹੈ, ਜਦੋਂ ਇੱਥੇ ਥਰਟੀ ਨਹੀਂ ਹੈਗਾ, ਜਦੋਂ ਇੰਟੀਜ਼ਰ, ਜਦੋਂ ਕੋਈ ਵੇਰੀਏਬਲ ਹੀ ਨਹੀਂ ਹੈਗਾ, ਉਦੋਂ ਤਾਂ ਇਹਦਾ ਮਤਲਬ ਇੱਕੋ ਬੰਦੇ ਦੀ ਗੱਲ ਚੱਲ ਰਹੀ ਹੈ ਜਿਹੜਾ ਗਲੋਬਲੀ ਹੈ। ਜਦੋਂ ਉਸ ਘਰ ਦੇ ਵਿੱਚ ਇੱਕ ਹੋਰ ਬੰਦਾ ਵੀ ਆ ਗਿਆ, ਠੀਕ ਹੈ, ਤਾਂ ਹਮੇਸ਼ਾ ਉਹ ਘਰ ਦੇ ਬੰਦੇ ਜਦੋਂ ਗੱਲ ਕਰਨਗੇ ਤਾਂ ਦਿਸ ਮੀਨਸ ਉਹ Local ਬੰਦੇ ਦੀ ਹੀ ਗੱਲ ਕਰੂਗੇ, ਉਹਦੀ ਹੀ ਪ੍ਰੈਫਰੈਂਸ ਨਾਲ ਹੀ ਗੱਲ ਕਰੂਗੇ, ਠੀਕ ਹੈ। ਪਰ ਆਪਾਂ Scope ਰੈਜ਼ੋਲੂਸ਼ਨ ਆਪਰੇਟਰ ਲਗਾ ਕੇ ਗਲੋਬਲ ਵੇਰੀਏਬਲ ਅਸੈਸ ਕਰ ਸਕਦੇ ਹਾਂ, ਟਰਬੋ ਸੀ ਚ ਕਰ ਸਕਦੇ ਹਾਂ, ਠੀਕ ਹੈ। ਇਸ ਦੇ ਵਿੱਚ ਵੀ ਲਾਈਕ ਹੁਣ ਆਪਾਂ ਲਿਖਿਆ ਮੇਨ ਟੂ, ਮੇਨ ਟੂ ਚ ਕੀ ਆ ਗਿਆ? ਵੀਹ, ਠੀਕ ਹੈ। ਜਿਵੇਂ ਹੁਣ ਕੀ ਕੀਤਾ ਆਪਾਂ, ਜਿਵੇਂ ਇੱਥੇ ਥਰਟੀ ਥਰਟੀ ਆ ਰਿਹਾ, ਪਰ ਮੇਰੀ ਰਿਕੁਆਇਰਮੈਂਟ ਹੈ ਇੱਥੇ ਮੈਂ ਇਹ Local ਸੀ ਹੈ ਨਾ ਆਪਣੇ, ਐਵੇਂ ਸੀ ਨਾ ਵੀ Local ਵੇਰੀਏਬਲ ਪ੍ਰਿੰਟ ਹੋ ਰਿਹਾ ਇਹ, ਪਰ ਮੈਂ ਕਹਿੰਦਾ ਵੀ ਮੈਂ ਇੱਥੇ ਗਲੋਬਲ ਪ੍ਰਿੰਟ ਕਰਨਾ ਹੈ। ਮਤਲਬ ਕਿਹੜਾ ਪ੍ਰਿੰਟ ਕਰਨਾ? ਇਹ ਨਹੀਂ ਪ੍ਰਿੰਟ ਕਰਨਾ, ਮੈਂ ਉੱਤੇ ਵਾਲਾ ਕਰਨਾ ਹੈ, ਤਾਂ ਮੈਂ ਇੱਥੇ Scope ਰੈਜ਼ੋਲੂਸ਼ਨ ਆਪਰੇਟਰ ਲਗਾ ਦੂੰਗਾ।
Scope ਰੈਜ਼ੋਲੂਸ਼ਨ ਆਪਰੇਟਰ ਨਾਲ ਕੀ ਹੁੰਦਾ? ਗਲੋਬਲ ਨੂੰ ਪ੍ਰੈਫਰੈਂਸ ਦਿੰਦਾ। ਮਤਲਬ ਇੱਥੇ ਪ੍ਰੈਫਰੈਂਸ ਕਿਹਦੀ ਬਣ ਗਈ ਹੁਣ? ਗਲੋਬਲ ਦੀ ਬਣ ਗਈ। ਮਤਲਬ ਜਿਵੇਂ ਹੁਣ ਆਪਾਂ ਕਹਿ ਦਈਏ, ਜਿਵੇਂ ਬੱਬੂ ਮਾਨ ਕਈ ਕਹੀ ਜਾਂਦੇ ਤਾਂ ਤਾਂ Local ਹੈ। ਜੇ ਆਪਾਂ ਕਹਿ ਦਈਏ ਵੀ ਜਿਹੜਾ ਸਿੰਗਰ ਬੱਬੂ ਮਾਨ ਹੈ, ਇਹਦਾ ਮਤਲਬ ਹੁਣ Local ਦੀ ਨਹੀਂ ਗੱਲ ਚੱਲਦੀ, ਹੁਣ ਕਿਹੜੇ ਗਲੋਬਲ ਵਾਲੇ ਦੀ ਗੱਲ ਚੱਲ ਰਹੀ ਹੈ, ਬਾਹਰ ਵਾਲੇ ਦੀ ਗੱਲ ਚੱਲ ਰਹੀ ਹੈ, ਹੈ ਨਾ? ਜਿਹੜਾ ਮੇਨ ਹੈ, ਉੱਪਰ ਹੈ ਸਭ ਤੋਂ, ਫੰਕਸ਼ਨਾਂ ਤੋਂ ਬਾਹਰ ਵੇਰੀਏਬਲ ਬਣਾਇਆ ਹੋਇਆ, ਉਹਦੀ ਗੱਲ ਚੱਲ ਰਹੀ ਹੈ, ਠੀਕ ਹੈ। ਹੁਣ ਇੱਥੇ ਕੀ ਪ੍ਰਿੰਟ ਹੋ ਜਾਊਗਾ? ਇੱਥੇ ਦਸ ਪ੍ਰਿੰਟ ਹੋਊਗਾ, ਕਿਉਂਕਿ ਗਲੋਬਲ ਵੇਰੀਏਬਲ ਜਿਹੜਾ ਗਲੋਬਲ ਆਈ ਹੈ ਉਹ ਕਿੰਨਾ ਆ? ਦਸ ਹੈ। ਦਸ, ਦਸ, ਵੀਹ। ਇੱਥੇ Local ਪ੍ਰਿੰਟ ਹੋ ਰਿਹਾ। Local ਕੀ ਪ੍ਰਿੰਟ ਹੋ ਰਿਹਾ? ਤੀਹ ਪ੍ਰਿੰਟ ਹੋ ਰਿਹਾ, ਠੀਕ ਹੈ। ਇਹ ਆਪਣਾ ਛੋਟਾ ਜਿਹਾ ਟੌਪਿਕ ਸੀ local variable and global variable. ਇਸ ਨੂੰ ਮੈਂ ਵੀਡੀਓ ਵੀ ਬਣਾ ਕੇ ਅਪਲੋਡ ਕਰ ਦਾਂਗੇ ਸੋ that ਤੁਹਾਨੂੰ ਥੋੜ੍ਹਾ ਜਿਹਾ ਹੋਰ ਕਲੀਅਰ ਹੋ ਜੇ, ਠੀਕ ਹੈ। Local variable and global variable function ਦੇ ਅੰਦਰ ਇੱਕ ਚੀਜ਼ ਹੋਰ ਛੋਟੀ ਜਿਹੀ ਆਪਾਂ ਕਰ ਲਈਏ ਹੁਣ। ਸਪੋਜ਼ ਆਹ ਦੇਖੋ, ਜਿਵੇਂ ਸਾਰਾ ਕੁਝ ਕੱਟ ਦਿੰਦੇ ਹਾਂ ਇੱਕ ਵਾਰ, ਠੀਕ ਹੈ। ਇੱਕ ਆਪਾਂ ਗੱਲ ਕਰ, ਇੱਕ ਵਰਡ ਉੱਥੇ ਜਿਹੜਾ ਐਰਰ ਲਿਖਿਆ ਆਇਆ ਸੀ, ਐਰਰ ਕੀ ਆਇਆ ਸੀ? ਹਾਂਜੀ, ਸਪੋਜ਼ ਮੈਂ ਲਾਈਨ ਨਹੀਂ ਲਿਖੀ, ਧਿਆਨ ਨਾਲ ਐਰਰ ਪੜ੍ਹਿਓ ਇੱਕ ਵਾਰ। I was not declared in this scope. Scope ਮਤਲਬ ਕਿਸ ਨੂੰ ਯੂਜ਼ ਕੀਤਾ ਜਾਂਦਾ ਹੈ? ਆਪਾਂ ਮੇਨਲੀ Scope ਯੂਜ਼ ਕਰਦੇ ਹਾਂ ਆਹ ਬ੍ਰੇਸਿਸ ਨੂੰ, ਇਹ ਬ੍ਰੇਸਿਸ ਨੂੰ ਲੈ ਕੇ, ਮਤਲਬ ਇਹ ਬ੍ਰੇਸਿਸ ਦੇ ਵਿੱਚ ਆਈ ਡਿਕਲੇਅਰ ਨਹੀਂ ਹੈ। ਹੁਣ ਚੱਲ ਪੂਗਾ? ਹਾਂਜੀ, ਹੁਣ ਤਾਂ ਉਹਨੇ ਆਪਾਂ ਨੂੰ ਕੀ ਆਨਸਰ ਦੇ ਦੂਗਾ? ਥਰਟੀ ਥਰਟੀ ਆਨਸਰ ਦੇ ਦੂਗਾ ਦੋਨੇ ਵਾਰ, ਹੈ ਨਾ? ਥਰਟੀ ਤੇ ਥਰਟੀ। ਮੈਂ ਇੱਥੇ ਵੈਸੇ ਹੀ ਬਰੈਕਟਾਂ ਲਾਤੀਆਂ, ਠੀਕ ਹੈ। ਕੋਈ ਫੰਕਸ਼ਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਇੱਕ ਵੈਸੇ ਹੀ ਬਰੈਕਟ ਲਗਾਤੀ ਮੈਂ ਇੱਥੇ। ਇੱਥੋਂ ਸ਼ੁਰੂ ਕਰਤੀ, ਉਹਦੇ 'ਚ ਮੈਂ ਲਿਖਿਆ int i is equal to thirty, printf main one percent d i, main two is equal to percent d i। ਹੁਣ ਕੀ ਹੋਣਾ ਚਾਹੀਦਾ ਚੈਟ ਦੇ ਵਿੱਚ? ਕੋਈ ਗੈਸ, ਕੀ ਆਊਟਪੁੱਟ ਆਊਗਾ? ਆਊਟਪੁੱਟ ਆਊਗੀ ਇਸ ਦੀ ਥਰਟੀ ਥਰਟੀ, ਨਥਿੰਗ ਹੈਪਨ, ਮਤਲਬ ਐਰਰ ਕੇ ਦੇਖੋ ਇੰਜ ਨਹੀਂ ਹੁੰਦਾ ਵੀ ਕੋਈ ਐਰਰ ਵੀ ਨਹੀਂ ਤੇ ਰਨ ਵੀ ਨਹੀਂ ਕੀਤਾ। ਜੇ ਐਰਰ ਨਹੀਂ ਹੈ ਤਾਂ ਰਨ ਤਾਂ ਕਰੂਗਾ ਪ੍ਰੋਗਰਾਮ, ਹੈ ਨਾ? ਆਊਟਪੁੱਟ ਚਲੋ ਆਪਾਂ ਰਨ ਕਰਕੇ ਦੇਖਦੇ ਹਾਂ।
ਦੇਖੋ ਹੁਣ, I was not declared in this scope. ਹੁਣ ਧਿਆਨ ਨਾਲ ਸਮਝੋ ਇਹ, Jessica, Radhika, Tushar, I was not declared in this scope ਮਤਲਬ ਇਹ ਬਰੈਕਟ 'ਚ ਆਈ ਡਿਕਲੇਅਰ ਹੋਇਆ ਤੇ ਇਹ ਬਰੈਕਟਾਂ ਦੇ ਅੰਦਰ ਅੰਦਰ ਹੀ ਵਰਤਿਆ ਜਾ ਸਕਦਾ ਹੈ, ਠੀਕ ਹੈ। ਜਿਵੇਂ ਫੰਕਸ਼ਨ 'ਚ ਸੀ ਵੀ ਫੰਕਸ਼ਨ 'ਚ ਇੱਕ ਫੰਕਸ਼ਨ ਦੀ ਚੀਜ਼ ਦੂਜੇ ਫੰਕਸ਼ਨ 'ਚ ਨਹੀਂ ਵਰਤੀ ਜਾ ਸਕਦੀ, ਇਸੇ ਤਰੀਕੇ ਇੱਕ ਬਰੈਕਟ ਵਾਲੀ ਚੀਜ਼ ਉਸ ਤੋਂ ਬਾਹਰ ਉਹ ਬਰੈਕਟ ਦੇ ਅੰਦਰ ਅੰਦਰ ਹੀ ਵਰਤੀ ਜਾ ਸਕਦੀ ਹੈ। ਜੇ ਮੈਂ ਇਹਨੂੰ ਉੱਪਰ ਡਿਕਲੇਅਰ ਕਰ ਲੈਂਦਾ ਫਿਰ ਕੋਈ ਚੱਕਰ ਨਹੀਂ ਸੀ, ਫਿਰ ਦੋਨੇ ਜਗ੍ਹਾ ਚੱਲ ਪੈਣੀ ਸੀ, ਕਿਉਂਕਿ ਫਿਰ ਇਹ ਫੰਕਸ਼ਨ ਦੇ ਅੰਦਰ ਹੀ ਗਲੋਬਲ ਬਣ ਗਿਆ। ਮਤਲਬ ਇਹ ਜਿਹੜੀ ਚੀਜ਼ ਹੈ, ਇਹ ਜਿਹੜਾ ਆ, ਇਹਦੇ ਤੋਂ ਬਾਹਰ ਵਾਲੀ ਚੀਜ਼ ਤਾਂ ਚਲਾ ਸਕਦਾ ਹੈ, ਇਹਦੇ ਤੋਂ ਬਾਹਰ ਵਾਲੀ ਚੀਜ਼, ਮਤਲਬ ਹੁਣ ਥਰਟੀ ਥਰਟੀ ਆਨਸਰ ਆ ਜਾਊਗਾ, ਠੀਕ ਹੈ, ਠੀਕ ਹੈ। ਪਰ ਜੇ ਮੈਂ ਇਹਦੇ ਅੰਦਰ ਡਿਕਲੇਅਰ ਕਰਤਾ ਇਹ, ਫੇਰ ਨਹੀਂ ਚੱਲ ਸਕਦਾ ਹੈ। ਅੰਦਰ ਵਾਲੀ ਚੀਜ਼, ਇਹਦੇ ਅੰਦਰ ਵਾਲੀ ਚੀਜ਼ ਬਾਹਰ ਨਹੀਂ ਚੱਲ ਸਕਦੀ। ਹਾਂ, ਬਾਹਰ ਵਾਲੀ ਚੀਜ਼ ਅੰਦਰ ਜ਼ਰੂਰ ਚੱਲ ਸਕਦੀ ਹੈ। ਹੁਣ ਇੱਥੇ ਕੀ ਆ ਗਿਆ? ਆਪਣਾ ਐਰਰ ਆ ਗਿਆ ਇਸ ਲਾਈਨ 'ਚ ਐਰਰ, ਇਸ ਲਾਈਨ 'ਚ ਆਪਣਾ ਐਰਰ ਆ ਗਿਆ ਵੀ I is undefined ਹੈ ਇਸ Scope ਦੇ ਅੰਦਰ। ਕਿਹੜੇ Scope ਦੇ ਅੰਦਰ? ਇਸ Scope 'ਚ ਨਹੀਂ ਨਾ ਬਣਿਆ ਹੋਇਆ, ਉਹ ਤਾਂ ਇਸ Scope ਦੇ ਅੰਦਰ ਬਣਿਆ ਹੋਇਆ। Scope ਦਾ ਮਤਲਬ ਕੀ ਹੈ? ਕਰਲੀ ਬਰੇਸ ਨੂੰ ਤੁਸੀਂ ਯਾਦ ਰੱਖਣਾ। ਹੁਣ ਮੈਂ ਇੱਕ ਇੱਥੇ ਵੀ ਡਿਕਲੇਅਰ ਕਰ ਦਿੰਦਾ, int i is equal to forty। ਹੁਣ ਗੈਸ ਕਰੋ ਕੁਛ, ਕੀ ਹੋਣਾ ਚਾਹੀਦਾ, ਕੀ ਆਊਟਪੁੱਟ ਆਣੀ ਚਾਹੀਦੀ ਹੈ? ਥਰਟੀ ਫੋਰਟੀ, ਹਾਂਜੀ, ਇਸ ਜਗ੍ਹਾ ਤੇ ਥਰਟੀ ਪ੍ਰਿੰਟ ਹੋ ਗਿਆ। ਫਿਰ ਇਸ ਜਗ੍ਹਾ ਤੇ ਕਿਹੜਾ ਉਹਨੇ ਚੱਕ ਲਿਆ? ਗਲੋਬਲ ਚੱਕ ਲਿਆ, ਗਲੋਬਲ ਵਿਦਇਨ ਦਾ ਫੰਕਸ਼ਨ ਵਾਲਾ ਗਲੋਬਲ ਹੈ ਨਾ। ਪਹਿਲਾਂ ਥਰਟੀ ਪ੍ਰਿੰਟ ਹੋ ਗਿਆ, ਫਿਰ ਫੋਰਟੀ ਪ੍ਰਿੰਟ ਹੋ ਗਿਆ। ਕਲੀਅਰ ਹੈ ਨਾ ਇਹ ਚੀਜ਼? ਵੀ ਇਹ ਚੀਜ਼ ਹੈ Local ਤੇ ਗਲੋਬਲ। ਜਦੋਂ ਆਪਾਂ ਕਿਸੇ ਬਰੈਕਟਾਂ ਦੇ ਅੰਦਰ ਜਿਹੜੀ ਚੀਜ਼ ਡਿਕਲੇਅਰ ਕਰਦੀ, ਉਹ ਬਰੈਕਟਾਂ ਦੇ ਅੰਦਰ ਅੰਦਰ ਹੀ ਵਰਤੀ ਜਾ ਸਕਦੀ ਹੈ, ਚਾਹੇ ਉਹ ਫੰਕਸ਼ਨ ਹੈ ਜਾਂ ਵੈਸੀ ਬਰੈਕਟ ਲਗਾ ਦਈਏ। ਜੇ ਮੈਂ ਇੰਝ ਹੀ ਲਗਾ ਦਾਂ, ਆਪਾਂ ਕਹਿੰਦੇ ਵੀ ਖਾਲੀ ਬਰੈਕਟਾਂ ਦਾ ਕੋਈ ਫਰਕ ਨਹੀਂ ਹੈ, ਹੈ ਨਾ। ਮੈਂ ਵੈਸੇ ਹੀ ਲਗਾਤੀ ਇੱਕ ਬਰੈਕਟ ਇਸ ਜਗ੍ਹਾ, ਇੱਥੇ ਮੈਂ ਕੁਝ ਨਹੀਂ ਆ ਡਿਕਲੇਅਰ ਨਹੀਂ ਕੀਤਾ, ਹੈ ਨਾ। ਇਸ ਮੀਨਸ ਜਦੋਂ ਰਨ ਕਰਾਂਗੇ ਆਪਣਾ ਪ੍ਰੋਗਰਾਮ, ਆਪਣਾ ਐਰਰ ਆ ਜਾਊਗਾ ਵੀ ਜਿਹੜਾ ਆਪਣਾ function variable i was not declared, i ਇਸ ਜਗ੍ਹਾ ਡਿਕਲੇਅਰ ਹੀ ਨਹੀਂ ਹੈ। ਆਹ ਚਾਹੇ ਬਰੈਕਟਾਂ ਖਾਲੀ ਹੈ, ਪਰ ਫਿਰ ਵੀ ਇਹ ਪ੍ਰੋਬਲਮ ਕ੍ਰੀਏਟ ਕਰ ਰਹੀ ਹੈ।
ਠੀਕ ਹੈ ਨਾ? ਇਹ ਆਪਣਾ ਛੋਟਾ ਜਿਹਾ ਟੌਪਿਕ ਸੀ Local ਵੇਰੀਏਬਲ ਤੇ global variable. I think clear ਹੋ ਗਿਆ ਹੋਣਾ, ਬਹੁਤ ਈਜ਼ੀਲੀ ਆਪਾਂ ਈਜ਼ੀ ਵੇ ਨਾਲ ਕਰ ਲਿਆ ਹੈ ਨਾ। ਕਾਫੀ ਕੁਐਸਚਨ ਆਉਂਦਾ ਹੁੰਦਾ ਐਗਜ਼ਾਮ ਦੇ ਵਿੱਚ ਇਹ Local ਵੇਰੀਏਬਲ ਤੇ global variable. ਜਿਵੇਂ ਆਪਾਂ ਅੱਜ ਸਮਝਿਆ ਸੀ, ਇਹੀ ਚੀਜ਼ ਐਕਸਪਲੇਨ ਕਰਕੇ ਆਣੀ ਹੈ ਵਿਦ ਐਗਜ਼ਾਮਪਲ, ਇਹੀ ਚਾਹੇ ਐਗਜ਼ਾਮਪਲ ਦੇ ਆਈ, ਠੀਕ ਹੈ? ਵੀ ਜਿਹੜਾ ਗਲੋਬਲ ਵੇਰੀਏਬਲ ਆ, ਉਹ ਇੱਕ ਤੋਂ ਜ਼ਿਆਦਾ ਜਗ੍ਹਾ ਵੀ ਯੂਜ਼ ਹੋ ਸਕਦਾ ਹੈ, Local ਵਿਦਇਨ ਦਾ ਫੰਕਸ਼ਨ ਹੀ ਯੂਜ਼ ਹੋ ਸਕਦਾ ਹੈ ਜਾਂ ਵਿਦਇਨ ਦਾ Scope ਹੀ ਯੂਜ਼ ਹੋ ਸਕਦਾ ਹੈ। ਜਿਵੇਂ ਹੁਣ ਆਪਾਂ ਇਸ ਜਗ੍ਹਾ ਤੇ ਗੱਲ ਕਰਦੇ ਹਾਂ, ਆਪਾਂ ਇੱਥੇ ਇਹ ਨਹੀਂ ਕਹਿ ਸਕਦੇ ਵੀ Local ਵਿਦਇਨ ਦਾ ਫੰਕਸ਼ਨ ਹੀ ਯੂਜ਼ ਹੁੰਦਾ, ਕਿਉਂਕਿ ਆਈ ਜਿਹੜਾ ਆ ਉਹ ਤਾਂ ਇਸ ਫੰਕਸ਼ਨ ਦੇ ਅੰਦਰ ਹੀ ਬਣਿਆ ਹੋਇਆ। ਜਿਹੜਾ Local ਵੇਰੀਏਬਲ ਹੈ ਜਾਂ ਕੋਈ ਵੀ ਵੇਰੀਏਬਲ ਹੈ, ਉਹ ਵਿਦਇਨ ਦਾ Scope ਹੀ ਯੂਜ਼ ਹੁੰਦਾ। Scope ਦਾ ਮਤਲਬ ਕੀ ਹੈ? ਕਰਲੀ ਬਰੇਸ। ਜਿੱਥੇ ਕਰਲੀ ਬਰੇਸ ਲੱਗ ਗਈ, ਕਿੱਥੇ ਕਰਲੀ ਬਰੇਸ ਬੰਦ ਹੋ ਗਈ, ਉਹਨੂੰ ਆਪਾਂ ਕਹਿ ਦਿੰਦੇ ਉਹ ਕੀ ਹੈ? ਸਾਡਾ Scope ਹੈ। I think clear ਹੋਣੀ ਇਹ ਚੀਜ਼। ਹਾਂਜੀ, ਦੱਸੋ।
ਸਰ, ਕੁਐਸਚਨ ਸੀਗਾ।
ਹਾਂਜੀ ਹਾਂਜੀ।
ਸਰ, ਜਿਵੇਂ ਅਸੀਂ ਵੋਇਡ ਮੇਨ ਲਿਖਦੇ ਹਾਂ, ਇੱਕ ਆਪਾਂ ਨੇ ਫੰਕਸ਼ਨ ਬਣਾਇਆ, ਇੰਟ ਸਮ ਲਗਾ ਲਓ ਤੁਸੀਂ, ਤੇ ਉਸ ਦੇ ਵਿੱਚ ਆਪਾਂ ਨੇ ਰਿਟਰਨ ਨਹੀਂ ਕੀਤੀ ਕੋਈ ਵੈਲਿਊ।
ਹਾਂਜੀ। ਹਾਂਜੀ। ਠੀਕ ਹੈ।
ਇੰਟ ਸਮ ਤੇ ਰਿਟਰਨ ਨਹੀਂ ਕੀਤੀ, ਕੋਈ ਐਰਰ ਤਾਂ ਨਹੀਂ ਆਏਗਾ?
ਹੂੰ ਹੂੰ ਹਾਂ, ਐਰਰ ਨਾ ਵੈਸੇ ਨਹੀਂ ਨਹੀਂ ਆਉਂਦਾ, ਪਰ ਕੰਪਾ ਕਿਸੇ ਕਿਸੇ ਕੰਪਾਈਲਰ ਦੇ ਵਿੱਚ ਹੋ ਸਕਦਾ ਐਰਰ ਆ ਵੀ ਜਾਵੇ, ਠੀਕ ਹੈ ਨਾ? ਵੈਸੇ ਆਉਂਦਾ ਨਹੀਂ ਹੁੰਦਾ।
ਹਾਂਜੀ, ਕਿਉਂਕਿ ਸਾਨੂੰ
ਹਾਂਜੀ, ਠੀਕ ਹੈ ਨਾ? ਹੋ ਸਕਦਾ ਕਿਉਂਕਿ ਜਿਹੜੇ ਕੰਪਾਈਲਰ ਹੈ ਉਹ ਕਾਫੀ ਤਰ੍ਹਾਂ ਦੇ ਹੋ ਸਕਦੇ ਆ, ਹੋ ਸਕਦਾ ਕਿਸੇ ਕੰਪਾਈਲਰ ਦੇ ਵਿੱਚ ਐਰਰ ਆ ਵੀ ਜਾਵੇ।
ਠੀਕ ਹੈ। ਹਾਂਜੀ, ਕਿਉਂਕਿ ਮੇਰੇ ਚੱਲ ਰਿਹਾ ਸੀਗਾ, ਮੈਂ ਕਿਹਾ ਪੁੱਛ।
ਹਾਂਜੀ। ਹਾਂ ਹਾਂ, ਨਹੀਂ, ਉਹ ਐਰਰ ਨਹੀਂ ਬਣਦਾ, ਠੀਕ ਹੈ ਨਾ? ਮਤਲਬ ਆਪਾਂ ਐਸਾ ਨਹੀਂ ਹੈ ਵੀ ਅਸੀਂ ਵੋਇਡ ਕਰਕੇ ਰਿਟਰਨ ਕਰ ਦਈਏ, ਉਹ ਗਲਤ ਹੈ, ਠੀਕ ਹੈ ਨਾ?
ਹਾਂਜੀ। ਹਾਂਜੀ, ਉਹ।
ਹਾਂ, ਉਹ ਚੀਜ਼ ਨਹੀਂ। ਹੁਣ ਆਪਾਂ ਇੱਥੇ ਜਿਹੜਾ ਲੋਕ local variable, global variable clear ਹੈ ਪੁਆਇੰਟ। ਜਿਹੜਾ ਮੇਨ ਦੇ ਵਿੱਚ ਰਿਟਰਨ ਹੈ, ਇਹਦਾ ਹੋਰ ਮੋਟਿਵ ਹੈ। ਇਹ ਕੋਈ ਵੈਲਿਊ ਰਿਟਰਨ, ਜਿਹੜਾ ਮੇਨ ਰਿਟਰਨ ਕਰਦਾ, ਇਹ ਬੇਸਿਕਲੀ ਓ ਐਸ ਨੂੰ ਕਰਦਾ। ਇਹ ਇੱਕ ਤਰ੍ਹਾਂ ਦਾ ਆਪਾਂ ਕਹਿੰਦੇ ਇੰਡੀਕੇਸ਼ਨ ਹੈ, ਇੱਕ ਤਰ੍ਹਾਂ ਦਾ ਫਲੈਗ ਯੂਜ਼ ਕਰਦੇ ਹਾਂ ਆਪਾਂ ਵੀ ਸਾਡਾ ਪ੍ਰੋਗਰਾਮ ਸਕਸੈਸਫੁਲੀ ਰਨ ਹੋ ਗਿਆ, ਠੀਕ ਹੈ? ਉਹ ਅੱਗੇ ਜਾ ਕੇ ਆਪਾਂ ਇਸ ਦੀ ਡਿਟੇਲ 'ਚ ਕਰਾਂਗੇ। ਹਾਂਜੀ, ਆਪਾਂ ਹੁਣ ਫੰਕਸ਼ਨਸ ਟੌਪਿਕ ਤੇ ਅੱਜ ਜਿਹੜਾ ਆਪਾਂ ਕੀਤਾ ਹੈ, ਆਪਾਂ ਕੀਤਾ ਹੈ Local ਵੇਰੀਏਬਲ ਤੇ global variable, ਠੀਕ ਹੈ? ਤੇ ਮੈਂ ਤੁਹਾਨੂੰ ਇੱਕ ਲਿੰਕ ਸੈਂਡ ਕਰਦਾ, ਸਟਰਕਚਰ ਦਾ ਲਿੰਕ ਸੈਂਡ ਕਰਦੇ ਹਾਂ। ਸਟਰਕਚਰ ਆਪਣਾ ਹੋ ਗਿਆ ਸੀ ਟੌਪਿਕ ਵੈਸੇ।